ਗ੍ਰੰਥੀ ਸਿੰਘ ਦੇ ਮੁੰਡੇ ਨੇ ਪੀਜ਼ੇ ਦਾ ਕੰਮ ਸ਼ੁਰੂ ਕੀਤਾ ਵਾ, ਹੁਣ ਤੁਸੀਂ ਸਾਥ ਦੇਣਾ ਵਾ। ਬਹੁਤ ਸੋਹਣਾ ਸੈਟਅਪ ਬਣਾਇਆ, ਤੁਹਾਨੂੰ ਅੰਦਰੋਂ ਦਿਖਾਉਣੇ ਆ ਹਰ ਵੈਰਾਈਟੀ। ਪਹਿਲਾਂ ਇੱਧਰ ਦੇਖਿਓ, ਮੈਨਿਊ ਲੱਗਾ ਵਾ, ਹਰ ਤਰ੍ਹਾਂ ਦਾ ਪੀਜ਼ਾ ਜਿਹੜਾ ਤੁਹਾਨੂੰ ਇੱਥੇ ਮਿਲੂਗਾ। ਪੀਜ਼ਾ ਵਾ ਚਾਹੇ ਪਾਸਤਾ ਵਾ, ਆਪਾਂ ਅੰਦਰ ਜਾ ਕੇ ਤੁਹਾਨੂੰ ਦਿਖਾਉਣੇ ਗੱਲ। ਬਾਈ, ਸਭ ਤੋਂ ਪਹਿਲਾਂ ਤਾਂ ਇਹ ਦੱਸੋ ਵੀ ਇਹ ਲੋਕੇਸ਼ਨ ਕਿਹੜੀ ਆ?
ਲੋਕੇਸ਼ਨ ਵੀਰੇ ਇਹ ਹੈਗੀ ਆ ਲੁਧਿਆਣਾ ਜੀਟੀ ਰੋਡ ਆ।
ਹਾਂਜੀ।
ਤੇ ਆਹ ਜਿਹੜਾ ਰਸਤਾ ਜਾਂਦਾ ਵਾ, ਇਹ ਹੈਗਾ ਜੀ ਗੋਬਿੰਦਗੜ੍ਹ ਬਸਤੀ ਦੀ ਪਹਿਲੀ ਗਲੀ ਆ।
ਠੀਕ ਹੈ ਜੀ।
ਠੀਕ ਹੈ ਜੀ, ਇਹਦੇ ਕਾਰਨਰ ਤੇ ਆ, ਨਾਲ ਆਪਣੇ ਅੰਮ੍ਰਿਤਸਰੀ ਹਵੇਲੀ ਹੈਗੀ ਆ।
ਠੀਕ ਹੈ ਜੀ।
ਬਿਲਕੁਲ ਉਹਦੇ ਨਾਲ ਆਪਾਂ ਖੜੇ ਆ ਵੀਰੇ।
ਠੀਕ ਹੈ ਜੀ। ਤੇ ਅੱਜ ਪਹਿਲਾ ਦਿਨ ਆ?
ਹਾਂਜੀ ਵੀਰੇ, ਅੱਜ ਆਪਣੀ ਓਪਨਿੰਗ ਹੋਈ ਆ, ਪਹਿਲਾ ਦਿਨ ਆ ਤੇ ਪਹਿਲਾ ਹੀ ਪੀਜ਼ਾ ਆਪਾਂ ਬਣਾਇਆ।
ਪਹਿਲਾ ਹੀ ਪੀਜ਼ਾ ਬਾਹਰ ਆ ਰਿਹਾ ਵਾ।
ਹਾਂਜੀ ਬਈ।
ਤੇ ਆਹ ਦੇਖੋ ਕੁਆਲਿਟੀ, ਆਹ ਦਿਖਾਇਓ ਵੀਰੇ।
ਦੂਜਾ ਪੀਜ਼ਾ ਆਪਣਾ ਅੰਦਰ ਜਾਣਾ ਹੁਣ।
ਦੂਜਾ ਪੀਜ਼ਾ ਅੰਦਰ ਜਾਣਾ ਵਾ ਤੇ ਪਹਿਲੇ ਪੀਜ਼ੇ ਦੀ ਤੁਸੀਂ ਕੁਆਲਿਟੀ ਚੈੱਕ ਕਰਿਓ ਤੇ ਤੁਹਾਡੀ ਰੂਹ ਖੁਸ਼ ਹੋ ਜਾਊਗੀ। ਅੱਛਾ ਬਾਈ ਜੀ, ਤੁਸੀਂ ਇਹ ਦੱਸਦੇ ਪਏ ਸੀਗੇ ਵੀ ਆਮ ਬੰਦੇ ਆ ਜਿਹੜੇ, ਉਹ ਵਿੱਚ ਪਾਉਂਦੇ ਆ ਮੈਦਾ ਵਗੈਰਾ।
ਹਾਂਜੀ ਵੀਰੇ। ਹਾਂਜੀ।
ਹਾਂਜੀ।
ਕੱਲਾ ਮੈਦਾ। ਜ਼ਿਆਦਾਤਰ ਪੀਜ਼ਾ ਜਿਹੜਾ ਕੱਲੇ ਮੈਦੇ ਦਾ ਚੱਲ ਰਿਹਾ ਮਾਰਕੀਟ 'ਚ, ਪਰ ਅਸੀਂ ਕੀ ਦੇ ਰਹੇ ਹਾਂ ਵੱਖਰਾ? ਅਸੀਂ ਇਹ ਵੱਖਰਾ ਦੇ ਰਹੇ ਹਾਂ, ਇੱਕ ਤਾਂ ਤਾਜ਼ਾ, ਪਲੱਸ ਇਹਦੇ 'ਚ ਅਸੀਂ ਆਟਾ ਮਿਕਸ ਦਿੰਦੇ ਹਾਂ।
ਠੀਕ ਹੈ ਜੀ।
ਆਪਦੀ ਮਰਜ਼ੀ ਨਾਲ ਖਵਾ ਰਹੇ ਹਾਂ ਅਸੀਂ ਆਟਾ ਮਿਕਸ ਇਹਦੇ 'ਚ।
ਠੀਕ ਹੈ ਜੀ।
ਔਰ ਹਰ ਇੱਕ ਚੀਜ਼ ਸਾਡੀ ਫਰੈਸ਼ ਆ।
ਹਾਂਜੀ।
ਉਹ ਸਬਜ਼ੀਆਂ ਹੋਣ, ਚਾਹੇ ਪਨੀਰ ਹੋਵੇ, ਚਾਹੇ ਬੇਸ ਤੋਂ ਸ਼ੁਰੂ ਹੁੰਦੀ ਗੱਲ ਕਹਿੰਦੇ।
ਠੀਕ ਹੈ ਜੀ। ਹਾਂਜੀ।
ਮੇਨ ਬੇਸ ਕੀ ਹੈ ਸਾਡਾ? ਪੀਜ਼ਾ ਮੇਨ ਬੇਸ ਆ।
ਠੀਕ ਹੈ ਜੀ।
ਬਾਕੀ ਸਾਡੇ ਕੋਲ ਸਬਵੇ ਆ, ਗਾਰਲਿਕ ਬ੍ਰੈਡ ਆ, ਸਾਰਾ ਕੁਝ, ਬਰਗਰ ਆ, ਸੈਂਡਵਿਚ ਆ।
ਠੀਕ ਹੈ ਜੀ।
ਹਰ ਇੱਕ ਚੀਜ਼ ਸਾਡੇ ਕੋਲ ਜਿਹੜੀ ਆ ਉਹ ਫਰੈਸ਼ ਫੂਡ ਆ।
ਹਾਂਜੀ।
ਜੀ।
ਤੇ ਬਾਈਆਂ ਨੇ ਕੁਆਲਿਟੀ ਵੱਲੋਂ ਕੋਈ ਕਸਰ ਨਹੀਂ ਛੱਡੀ, ਸਿਰੇ ਦੀ ਤੁਹਾਨੂੰ ਕੁਆਲਿਟੀ ਮਿਲਣੀ ਆ, ਇਹ ਨਹੀਂ ਵੀ ਤੁਹਾਨੂੰ ਖਾ ਕੇ ਕੋਈ ਪ੍ਰੋਬਲਮ ਆਊਗੀ। ਤੇ ਹੁਣ ਤੁਸੀਂ ਵੇਖਣਾ ਵੀ ਆਪਣੇ ਪੰਜਾਬੀ ਭਰਾ, ਆਪਣੇ ਗੁਰਸਿੱਖ ਭਰਾਵਾਂ ਦਾ ਸਾਥ ਕਿੰਨਾ ਕੁ ਦੇਣਾ ਵਾ।
ਅਸੀਂ ਚਾਹੁੰਦੇ ਆ ਵੀ ਸਾਡੇ ਲੋਕ ਅੱਖੀਂ ਵੇਖਣ ਵੀ ਬਣ ਕੀ ਰਿਹਾ।
ਬਣ ਕੀ ਰਿਹਾ।
ਸਾਫ਼ ਆ ਕਿ ਗੰਦਾ। ਜੋ ਲੋਕਾਂ ਨੂੰ ਸਹੀ ਲੱਗੂਗਾ, ਜੇ ਸਾਫ਼ ਲੱਗੂਗਾ ਤੇ ਤਾਂ ਖਾਣਗੇ, ਜੇ ਗਲਤ ਲੱਗੂਗਾ ਤਾਂ ਨਾ ਆਉਣਗੇ।
ਬਾਕੀ ਇਹ ਗੱਲ ਆ, ਤੁਹਾਨੂੰ ਗੰਦ ਖਵਾ ਖਵਾ ਕੇ ਨਾ ਪਰਦੇਸੀਆਂ ਨੇ, ਗੰਦ ਖਵਾ ਖਵਾ ਕੇ ਤੁਹਾਨੂੰ ਤੁਹਾਡੀਆਂ ਸਿਹਤ ਖਰਾਬ ਕਰਕੇ ਤੇ ਕੋਠੀਆਂ ਪਾ ਲਈਆਂ।
ਹਾਂ। ਮੱਤ ਮਾਰ ਛੱਡੀ।
ਤੇ ਤੁਸੀਂ ਆਪਦੇ ਗੁਰੂ ਦੇ ਸਿੱਖਾਂ ਨੂੰ, ਆਪਦੇ ਪੰਜਾਬੀ ਭਰਾਵਾਂ ਨੂੰ ਸਪੋਰਟ ਕਰੋ, ਨਾਲੇ ਤੁਹਾਨੂੰ ਚੰਗਾ ਖਵਾ ਰਹੇ ਆ, ਨਾਲੇ ਇਹਨਾਂ ਨੂੰ ਸਕਸੈਸ ਕਰੋ, ਇਹ ਕਾਮਯਾਬ ਹੋਣਗੇ ਤੇ ਹਾਂਜੀ, ਨਾਲੇ ਹੋਰਾਂ ਨੂੰ ਵੀ ਮਿਲੂਗਾ ਵੀ ਅਸੀਂ ਵੀ ਇੱਥੇ ਆਪਣੇ ਪੰਜਾਬ ਦੇ ਵਿੱਚ ਰਹਿ ਕੇ ਕੰਮ ਕਰੀਏ।
ਨਾਲੇ ਤੁਹਾਡੀ ਚੀਜ਼ ਚੰਗੀ ਸਾਨੂੰ ਹਾਂਜੀ।
ਬਾਹਰ ਜਾਂਦੀ ਜਿਹੜੀ ਆ, ਹੁਣ ਆਪਾਂ ਬਾਹਰ ਜਿਹੜੇ ਲੋਕ ਖਾ ਰਹੇ ਆ, ਉਹਨਾਂ ਦਾ ਆਪਾਂ ਵਿਊ ਜ਼ਰੂਰ ਲੈਣੇ ਵੀ ਕਿਵੇਂ ਤੁਹਾਡੀ ਕੁਆਲਿਟੀ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਅੱਜ ਮੋਗੇ ਸ਼ਹਿਰ ਦੇ ਵਿੱਚ ਸ਼ੁਰੂਆਤ ਕੀਤਾ ਇੱਕ ਗ੍ਰੰਥੀ ਸਿੰਘ ਦੇ ਬੇਟੇ ਨੇ। ਤੇ ਸਾਨੂੰ ਸਪੋਰਟ ਕਰਨੀ ਚਾਹੀਦੀ ਹੈ।
ਠੀਕ ਹੈ ਜੀ।
ਜਿਹੜੇ ਵੀਰ ਕਹਿੰਦੇ ਨਾ ਪੰਜਾਬੀ ਇਹ ਕੰਮ ਨਹੀਂ ਕਰਨਾ ਚਾਹੁੰਦੇਗੇ, ਕੰਮ ਕਰਨਾ ਚਾਹੁੰਦੇ ਨਹੀਂਗੇ। ਆਹ ਦੇਖ ਲਓ ਵੀ ਚਾਹੁੰਦੇ ਆ, ਮੋਗੇ ਸ਼ਹਿਰ ਦੇ ਵਿੱਚ ਸ਼ੁਰੂ ਕਰਤਾ। ਉਹ ਵੀ ਗ੍ਰੰਥੀ ਸਿੰਘ ਸਾਡੇ।
ਹਾਂਜੀ, ਅੱਛਾ, ਇਹਨਾਂ ਦੇ ਬੇਟੇ ਆ?
ਹਾਂ, ਇਹਨਾਂ ਦੇ ਬੇਟੇ ਆ ਤੇ ਅੱਜ ਮੋਗੇ ਸ਼ਹਿਰ ਦੇ ਵਿੱਚ ਸ਼ੁਰੂ ਕੰਮ ਕੀਤਾ ਇਹਨਾਂ ਨੇ।
ਠੀਕ ਹੈ ਜੀ।
ਤੇ ਬੜੀ ਖੁਸ਼ੀ ਦੀ ਗੱਲ ਆ, ਹਰ ਇੱਕ ਗ੍ਰੰਥੀ ਸਿੰਘ, ਹਰ ਇੱਕ ਅੰਮ੍ਰਿਤਧਾਰੀ ਸਿੰਘ ਆਣ ਕੇ ਇੱਥੇ ਖਾ ਸਕਦਾ। ਤੇ ਸਭ ਤੋਂ ਸਭ ਤੋਂ ਵਧੀਆ ਗੱਲ ਇਹ ਆ ਵੀ ਕੈਮੀਕਲ ਵਾਲੀ ਕੋਈ ਚੀਜ਼ ਨਹੀਂ ਇਹਦੇ ਵਿੱਚ।
ਠੀਕ ਹੈ ਜੀ।
ਤੇ ਜੋ ਨੈਚੁਰਲ ਚੀਜ਼ ਬਣਦੀ ਆ, ਉਹਦਾ ਇਹ ਬੇਸ ਬਣਾ ਕੇ ਦੇ ਰਹੇ ਆ।
ਠੀਕ ਹੈ ਜੀ।
ਬਹੁਤ ਖੁਸ਼ੀ ਦੀ ਗੱਲ ਆ ਜੀ।
ਮੈਂ ਇਹ ਗੱਲ ਕਹਿੰਦਾ ਸੀਗਾ ਕਿ ਜਿਹੜੇ ਆ ਨਾ ਹਿੰਦੀ ਬਲੌਗਰ ਆ, ਹਿੰਦੀ ਬੋਲਦੇ ਹੁੰਦੇ ਆ ਤੇ ਉਹਨਾਂ ਦੀ ਜਦੋਂ ਕੋਈ ਵੀਡੀਓ ਪਾਉਂਦੇ ਆ, ਕਹਿੰਦੇ ਜੀ ਇਤਨੀ ਚੀਜ਼ ਡਾਲ ਦੀ, ਇਹ ਕਰ ਦਿਆ, ਉਹ ਕਰ ਦਿਆ, ਤੇ ਉਹ ਆਪਣੇ ਨਾਲ ਮਿਲੀਅਨ ਚ ਵਿਊ ਦੇ ਦਿੰਦੇ ਆ।
ਹਾਂਜੀ, ਹਾਂਜੀ।
ਕਿਉਂਕਿ ਹਿੰਦੀ 'ਚ ਉਹ ਗੱਲਬਾਤ ਕਰਦੇ ਹੁੰਦੇ ਆ। ਤੇ ਉਹਨਾਂ ਦਾ ਆਪਾਂ ਫੂਡ ਵੀ ਦੇਖਦੇ ਆ, ਕਿੰਨਾ ਗੰਦਾ ਫੂਡ ਹੁੰਦਾ ਹੈ।
ਹਾਂਜੀ।
ਆਪਣਾ ਤੁਹਾਡੇ ਸਾਹਮਣੇ ਆ ਤੇ ਇਹ ਓਪਨ ਕਿਚਨ ਵਾਲੀ ਗੱਲ ਆ।
ਹਾਂਜੀ।
ਹਨਾ, ਬਣਾਉਣ ਨੂੰ ਤਾਂ ਰੈਸਟੋਰੈਂਟ ਬਣਾ ਸਕਦੇ ਆ।
ਬਿਲਕੁਲ।
ਹਨਾ, ਇੱਥੇ ਬਾਈ ਹੋਣਾਂ ਜਿਨ੍ਹਾਂ ਨੇ ਸੈਟਅਪ ਲਾਇਆ, ਸਾਰਾ ਕੁਝ ਕਰ ਸਕਦੇ ਆ। ਇਹਨਾਂ ਕੋਲ ਜਗ੍ਹਾ ਮਿਲ ਗਈ, ਚਲੋ ਆਪਦੀ ਸਾਰਾ ਕੁਝ ਆ। ਪਹਿਲਾਂ ਸ਼ਹਿਰ 'ਚ ਜਗ੍ਹਾ ਵੀ ਨਹੀਂ ਸੀ ਮਿਲਦੀ, ਅੱਜ ਚਲੋ ਸ਼ਹਿਰ ਤੋਂ ਬਾਹਰ ਆ ਗਏ ਆ, ਪਰ ਆਪਦੀ ਜਗ੍ਹਾ ਆਪਦੀ 'ਚ ਆ ਗਏ ਆ।
ਹਾਂਜੀ।
ਹੁਣ ਅਸੀਂ ਕਰਨ ਨੂੰ ਤਾਂ ਉਹ ਵੀ ਕਰ ਸਕਦੇ ਆ, ਪਰ ਅਸੀਂ ਚਾਹੁੰਦੇ ਆ ਵੀ ਸਾਡੇ ਲੋਕ ਅੱਖੀਂ ਵੇਖਣ ਵੀ ਬਣ ਕੀ ਰਿਹਾ, ਸਾਫ਼ ਆ ਕਿ ਗੰਦਾ।
ਬਣ ਕੀ ਰਿਹਾ,
ਜੋ ਲੋਕਾਂ ਨੂੰ ਸਹੀ ਲੱਗੂਗਾ, ਜੇ ਸਾਫ਼ ਲੱਗੂਗਾ ਤੇ ਤਾਂ ਖਾਣਗੇ, ਜੇ ਗਲਤ ਲੱਗੂਗਾ ਤਾਂ ਨਾ ਆਉਣਗੇ।
ਤੁਸੀਂ ਅੱਗੇ ਵੀ ਬਹੁਤ ਵੀਡੀਓ ਦੇ ਵਿੱਚ ਸਾਡੇ ਸਾਰੇ ਭਰਾਵਾਂ ਦਾ ਸਾਥ ਦਿੱਤਾ ਵਾ, ਹੁਣ ਵੀ ਤੁਸੀਂ ਸਾਥ ਦੇਣਾ ਵਾ। ਸਿਰਾ ਕਰਾ ਦਿਓ, ਸ਼ੇਅਰ ਕਰਿਓ।